Deep Matharu ਤੇ ਉਸ ਦੀ ਪਤਨੀ ਹਰਗੁਣ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਆਪਣੀਆਂ ਕਪਲ ਵੀਡੀਓ ਤੇ ਵਲੌਗਸ ਦੇ ਕਰਕੇ ਸੋਸ਼ਲ ਮੀਡੀਆ ਤੇ ਛਾਏ ਰਹਿੰਦੇ ਹਨ ਤੇ ਉੱਥੇ ਹੀ ਉਹ ਇੰਨੇ ਦਿਨੀ ਕਾਫੀ ਜ਼ਿਆਦਾ ਟਰੋਲ ਹੋ ਰਹੇ ਹਨ ਤੇ ਟਰੋਲ ਹੋਣ ਦਾ ਕਾਰਨ ਹੈ ਉਹਨਾਂ ਦਾ ਵੱਖ ਰਹਿਣਾ, ਕਿਉਂਕਿ ਹੁਣ ਸੰਦੀਪ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਇਹ ਗੱਲ ਚੰਗੀ ਨਹੀਂ ਲੱਗ ਰਹੀ, ਕਿਉਂਕਿ ਕਾਫੀ ਸਮੇਂ ਤੋਂ ਸੰਦੀਪ ਘਰ ਨਹੀਂ ਆਈ। ਹਾਲਾਂਕਿ Deep Matharu ਦੀ ਮਾਂ ਵੀ ਕਾਫੀ ਬਿਮਾਰ ਚੱਲ ਰਹੀ ਹੈ ਤੇ ਉਸ ਨੂੰ ਹਸਪਤਾਲ ਵੀ ਭਰਤੀ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਲੋਕਾਂ ਨੇ ਵਲੌਗ ਥੱਲੇ ਕਮੈਂਟ ਕੀਤੇ ਕਿ ਇਸ ਸਮੇਂ ਸੰਦੀਪ ਨੂੰ ਸੱਸ ਦੇ ਕੋਲ ਹੋਣਾ ਚਾਹੀਦਾ ਸੀ ਤੇ ਲੋਕਾਂ ਦੇ ਵੱਲੋਂ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈ ਕਿ ਉਹਨਾਂ ਦਾ ਡਾਈਵੋਰਸ ਹੋ ਗਿਆ। ਪਰ ਕੱਲ੍ਹ ਸੰਦੀਪ ਨੇ ਵਲੌਗ ਦੇ ਵਿੱਚ ਕਿਹਾ ਕਿ ਮੈਂ ਤੁਹਾਨੂੰ ਸਭ ਨੂੰ ਜ਼ਰੂਰ ਦੱਸਾਂਗੀ ਕਿ ਅਸਲ ਸਾਡੀ ਲਾਈਫ ਦੇ ਵਿੱਚ ਹੋਇਆ ਕੀ ਹੈ ਤੇ ਉੱਥੇ ਹੀ ਹੁਣ ਕਮੈਂਟਾਂ ਤੋਂ ਤੰਗ ਆ ਕੇ Deep Matharu ਨੇ ਵੀ ਚੁੱਪੀ ਤੋੜੀ ਹੈ ਤੇ ਲੋਕਾਂ ਨੂੰ ਵੱਡੀਆਂ ਗੱਲਾਂ ਕਹਿ ਦਿੱਤੀਆਂ ਹਨ। ਤਾਂ ਉਸਨੇ ਕਿਹਾ ਕਿ ਮੇਰੇ ਤੇ ਸੰਦੀਪ ਦਾ ਕੋਈ ਡਿਵੋਰਸ ਨਹੀਂ ਹੋਇਆ ਤੇ ਇੰਨੀ ਗੱਲ ਨਹੀਂ ਹੁੰਦੀ ਜਿੰਨੀ ਲੋਕ ਕਮੈਂਟਾਂ ਦੇ ਵਿੱਚ ਬਣਾ ਦਿੰਦੇ ਨੇ। ਤੇ ਬਾਕੀ ਉਸਨੇ ਕਿਹਾ ਕਿ ਸੰਦੀਪ ਨੇ ਥੋੜ੍ਹੇ ਦਿਨਾਂ ਤੱਕ ਘਰ ਵਾਪਸ ਆ ਹੀ ਜਾਣਾ ਹੈ ਤੇ ਮੇਰੀ ਹਰ ਰੋਜ਼ ਉਸ ਨਾਲ ਗੱਲ ਹੁੰਦੀ ਹੈ ਤੇ ਹਰਗੁਣ ਨਾਲ ਵੀ ਮੈਂ ਨਿੱਤ ਗੱਲ ਕਰਦਾ ਹਾਂ ਤੇ ਬਾਕੀ ਮੈਂ ਪਹਿਲਾਂ ਇੱਕ ਗਲਤੀ ਕਰ ਚੁੱਕੀ ਹਾਂ ਚੁੱਕਿਆ ਹਾਂ ਤੇ ਮੈਂ ਹੁਣ ਹੋਰ ਗਲਤੀ ਨਹੀਂ ਕਰਨੀ ਚਾਹੁੰਦਾ ਤੇ ਛੇਤੀ ਹੀ ਸੰਦੀਪ ਘਰ ਵਾਪਸ ਆ ਜਾਵੇਗੀ ਤੇ ਐਵੇਂ ਫਾਲਤੂ ਦੇ ਅੰਦਾਜ਼ੇ ਲਗਾਉਣੇ ਬੰਦ ਕਰੋ ਤੇ ਰੱਬ ਦਾ ਨਾਮ ਲਓ, ਕਿਉਂਕਿ ਡਾਈਵੋਰਸ ਲੈਣੇ ਸੌਖੇ ਨਹੀਂ ਹੁੰਦੇ। ਤੇ ਬਾਕੀ ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਦੋਨਾਂ ਨੂੰ ਹਮੇਸ਼ਾ ਇਕੱਠਿਆਂ ਰੱਖੇ ਤੇ ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।